ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 12 ਚੇਤ ਸ਼ਹਿਨਸ਼ਾਹ ਸੰਮਤ 1 Khemo Devi de Greh Dhingali। ਲੇਲੇ ਦੇ ਪਿੱਛੇ ਆ ਗਈ ਉਹਦੀ ਮਾਂ ਬੱਕਰੀ, ਚੌਪਾਈ ਆਪਣਾ ਪੰਧ ਮੁਕਾਈਆ। ਭੱਜੀ ਆਉਂਦੀ ਗੋਬਿੰਦ ਨੂੰ ਸਾਹਮਣੇ ਟੱਕਰੀ, ਨਿਉ ਕੇ ਘਾਹ ਚੁਗਣ ਲੱਗੀ, ਦਾ ਸੀਸ ਝੁਕਿਆ ਨਜ਼ਰੀ ਆਈਆ। ਉਹਨੂੰ ਇੱਕ ਨਜ਼ਰ ਆਈ ਜੋ ਧਾਰ ਦੋ ਸਤਰੀ, ਧੁਰ ਦੀ ਕਰੇ ਪੜ੍ਹਾਈਆ। ਪਿੱਛਾ ਯਾਦ ਆ ਗਿਆ, ਇਹ ਮੇਰਾ ਪੁੱਤ ਲੇਲਾ ਮੂਲੇ ਦਾ ਭਰਾ ਖੱਤਰੀ, ਜਿਸ ਨੂੰ ਨਾਨਕ ਕੁਛ ਕਹਿ ਕੇ ਗਿਆ ਸੁਣਾਈਆ। ਜਿਸ ਦੇ ਹੱਥ ਸੀ ਉਸ ਵੇਲੇ ਤੱਕੜੀ, ਦੋ ਛਾਬੇ ਰੂਪ ਵਟਾਈਆ। ਨਾਨਕ ਨੇ ਪਿਆਰ ਨਾਲ ਮੰਗੀ ਇੱਕ ਕਕੜੀ, ਮੈਨੂੰ ਦੇ ਖਵਾਈਆ। ਉਸ ਦੇਣ ਦੇ ਮਾਰੇ ਕਿਹਾ, ਇਸ ਨੂੰ ਜੂਠਾ ਕਰ ਗਈ ਆ ਇੱਕ ਬੱਕਰੀ, ਜੋ ਲੇਲੇ ਦੀ ਮਾਂ ਨਜ਼ਰੀ ਆਈ ਆ। ਨਾਨਕ ਹੱਸ ਕੇ ਕਿਹਾ, ਤੇਰੇ ਕਰਮਾਂ ਦੀ ਮੇਰੇ ਹੱਥ ਪੱਤਰੀ, ਜਿਵੇਂ ਚਾਹੇ ਦਿਆਂ ਬਣਾਈਆ। ਨਾਨਕ ਹੱਸ ਕੇ ਕਿਹਾ, ਤੇਰੇ ਕਰਮਾਂ ਦੀ ਮੇਰੇ ਹੱਥ ਪੱਤਰੀ, ਜਿਵੇਂ ਚਾਹੇ ਦਿਆਂ ਬਣਾਈਆ। ਉਸ ਕਿਹਾ, ਕਿੱਧਰੋਂ ਮੰਗਤਾ ਆ ਗਿਆ ਮਕਰੀ, ਫਰੇਬਾਂ ਨਾਲ ਲੁੱਟ ਲੁੱਟ ਖਾਈਆ। ਜੇ ਕਰਮਾਂ ਦੀ ਹੋਵੇ ਤੇਰੇ ਕੋਲ ਗਠੜੀ, ਕਿਉਂ ਦਰ ਦਰ ਆਪਣੀ ਅਲਖ ਜਗਾਈਆ। ਨਾਨਕ ਕਿਹਾ, ਇਹ ਕਹਾਣੀ ਸੱਜਰੀ ਤੈਨੂੰ ਦਿਆਂ ਵਿਖਾਈਆ। ਖੇਲ ਵੇਖੀਏ ਰਾਤ ਅੱਜ ਦੀ, ਸਵੇਰੇ ਮਿਲਣਾ ਚਾਈ ਚਾਈਆਂ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਮਿਹਰ ਨਜ਼ਰ ਇੱਕ ਉਠਾਈਆ। ਖੱਤਰੀ ਪੁੱਤ ਸੁੱਤਾ ਰਾਤ, ਲੇਫ ਨਿਹਾਲੀ ਡੇਰਾ ਲਾਈਆ। ਉਸ ਨੂੰ ਨਜ਼ਰੀ ਆਇਆ ਸਾਖਿਆਤ, ਬੱਕਰੀ ਦਾ ਲੇਲਾ ਹੋ ਕੇ ਭੱਜਾ ਫਿਰੇ ਵਾਹੋ ਦਾਈਆ। ਜਿੱਧਰ ਜਾਏ ਉਧਰ ਨਾਨਕ ਮਿਲੇ ਆਪ, ਹੱਸ ਕੇ ਦਏ ਵਿਖਾਈਆ। ਉਸ ਡਰ ਕੇ ਕਿਹਾ, ਮੈਥੋਂ ਹੋਇਆ ਪਾਪ, ਭੁੱਲ ਦੇ ਬਖਸ਼ਾਈਆ। ਨਾਨਕ ਕਿਹਾ, ਇਹ ਤੇਰੀ ਕਰਨੀ ਦਾ ਸਰਾਫ, 10 ਜਾਮੇ ਮੇਰੇ, 10 ਜਾਮਿਆਂ ਪਿੱਛੋਂ ਤੇਰਾ ਲੇਖਾ ਦਿਆਂ ਚੁਕਾਈਆ। ਲੇਲੇ ਕਿਹਾ, ਕੀ ਤੇਰੀ ਸ਼ਨਾਖਤ ਦੇ ਦ੍ਰਿੜਾਈਆ। ਨਾਨਕ ਕਿਹਾ, ਹੁਣ ਮੈਂ ਦਰਵੇਸ਼ ਫਿਰ ਸ਼ਹਿਨਸ਼ਾਹਾਂ ਵਾਲਾ ਖਿਤਾਬ, ਗੋਬਿੰਦ ਕਹਿ ਕਹਿ ਸਾਰੇ ਮੈਨੂੰ ਗਾਈਆ। ਉਸ ਜੋੜ ਕੇ ਨਾਨਕ ਕਿਹਾ, ਹੁਣ ਮੈਂ ਦਰਵੇਸ਼ ਫਿਰ ਸ਼ਹਿਨਸ਼ਾਹਾਂ ਵਾਲਾ ਖਿਤਾਬ, ਗੋਬਿੰਦ ਕਹਿ ਕਹਿ ਮੈਨੂੰ ਸਾਰੇ ਗਾਈਆ। ਉਸ ਜੋੜ ਕੇ ਆਪਣੇ ਹਾਥ ਅੰਦਰੋਂ ਸੀਸ ਦਿੱਤਾ ਨਿਵਾਈਆ। ਮੇਰੀ ਕੀਤੀ ਕਰ ਮੁਆਫ, ਭੁੱਲ ਦੇ ਬਖਸ਼ਾਈਆ। ਨਾਨਕ ਕਿਹਾ, ਇਹ ਗੋਬਿੰਦ ਦੇ ਹਾਥ, ਜੋ ਮੇਰਾ ਮੇਰਾ ਨਜ਼ਰੀ ਆਈਆ।
ਗੋਦਾਵਰੀ ਦਾ ਹੋਵੇ ਘਾਟ, ਜਾਵੇਂ ਪੰਧ ਮੁਕਾਈਆ। ਗੋਦਾਵਰੀ ਦਾ ਹੋਵੇ ਘਾਟ, ਜਾਵੇ ਪੰਧ ਚੁਕਾਈਆ। ਉਸ ਵੇਲੇ ਤੇਰੀ ਕਰੇ ਬੰਦ ਖਲਾਸ, ਬੰਦੀ ਖਾਨਾ ਦਏ ਤੁੜਾਈਆ। ਉਸ ਦਾ ਲੇਖਾ ਮੁਕਾਇਆ ਆਜ, ਵਿਚਲਾ ਭੇਵ ਗੁੱਝਾ ਲਿਆ ਰਖਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਪਰਦੇ ਲਾਹ ਕੇ ਵੇਖਣ ਹਾਰਾ ਤਾਕ, ਹਿਸਾਬ ਬੇਬਾਕ ਰਿਹਾ ਕਰਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।